ਹੌਂਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਓਮਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਅੱਜ ਖੰਨਾ ਦੇ ਡੀਐਸਪੀ ਹੇਮਤ ਮਲਹੋਤਰਾ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਖੰਨਾ ਪੁਲਿਸ ਨੇ ਨਸ਼ੇ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ 1140 ਨਸ਼ੀਲੀਆ ਗੋਲੀਆਂ ਦੇ ਨਾਲ ਦੋ ਨਸ਼ਾ ਸਪਲਾਈ ਕਰਨ ਵਾਲਿਆਂ ਨੂੰ ਕਾਬੂ ਕੀਤਾ ਹੈ ਅਨਸਬੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਜੋਤੀ ਯਾਦਵੀ ਆਈਪੀਐਸ ਦੀ ਨਿਰਦੇਸ਼ ਰਹਿਨਮਾਈ ਹੇਠ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਅਸੀਂ ਵਿਸ਼ੇਸ਼ ਫੋਰਸ ਚਲਾਇ ਸੀਗੀ ਨਸ਼ਾ ਤਸਕਰਾਂ ਨੂੰ ਫੜਨ ਲਈ ਔਰ ਨਸ਼ੇ ਲੂਣ ਠੱਲ ਪਾਉਣ ਲਈ ਉਹਦੇ ਤਹਿਤ ਇੰਸਪੈਕਟਰ ਜਗਜੀਵਨ ਜੀ ਨੇ ਉਹਨਿੰਦਾ ਆਪਣੇ ਨਾਕੜ ਸ਼ਲਚਾਰਨ ਚਾਹਲੀ ਇਹਨਾਂ ਨੇ ਨਕ ਪਿਸਟਨ ਮੌਕ ਨੂੰ ਨੱਕੇ ਦੇ ਦੌਰਾਨ ਇੱਕ ਮੋਟਰਲ ਨੂੰ ਰਾਉਂਡ ਅਪ ਕੀਤਾ ਜਿਹਦੇ ਉੱਪਰ ਦੋ ਨੌਜਵਾਨ ਸ੍ਰੀ ਇੱਕ ਜੀਤੂ ਰਾਮ ਤੇ ਇੱਕ ਜੀਤੂ ਕੁਮਾਰ ਤੇ ਇੱਕ ਰਿਤੂ ਕੁਮਾਰ ਇੱਕ ਉਂਗਰਾਲੀ ਤੋਂ ਬਿਲੋਂਗ ਕਰਦੇ ਨੇ ਇਹਨਾਂ ਕੋਲੋਂ ਬੈਗ ਦੇ ਵਿੱਚ ਅ 1140 ਨਿਸ਼ਲੀ ਗੋਲੀਆਂ ਬਰਾਮਦ ਹੋਈਆਂ ਨੀਦੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਮਕਦਮਾ ਦਰਜ ਕੀਤਾ ਤੇ ਫਰਦਰ ਰੈਸਟਿੰਗ ਜਾਂਦੀਆਂ ਹੋਰ ਵੀ ਕਈ ਕਲਸ ਹੋਏ ਬਾਕੀ ਨੇ ਤੇ ਮੁਕੱਦਮਾ ਅਸੀਂ ਸਦਰ ਥਾਣਾ ਦਰਜ ਕੀਤਾ ਪਹਿਲਾਂ ਵੀ ਸਾਡੇ ਇਹਨਾਂ ਦੇ ਕੋਈ ਤਮਾਮਲੇ ਦੱਸੇ ਪਹਿਲਾਂ ਇੱਕ ਤੇ ਐਮਕੇ ਜੀਤੂ ਤੋਂ ਵੀ ਸ਼ਰਾਬ ਦੇ ਪਰਚੇ ਦਰਜ ਨੇ ਉਹ ਸਾਰਾ ਪਰਚਾ ਰੈਸਟਿੰਗ ਚ ਜਾ ਜੂਗਾ ਚਲੋਈ ਕੋਈ ਮੋਟਿਵ ਜੀ ਜੋ ਜੀ ਸਪਾਈ ਵਗੈਰਾ ਮੋਟਿਵ ਜੀ ਉਹ ਨਸ਼ੇ ਦੀ ਗੋਲੀਆਂ ਦੇ ਕੱਟ ਪੈਸੇ ਜਿੰਨੇ ਜ਼ਿਆਦਾ ਦਿਖ ਚੜੇਗਾ ਇਹ ਮੋਟਿਵ ਹੁੰਦਾ ਜਿਹੜੇ ਨਸ਼ਾ ਸਮਗਲਰ ਜਾਂ ਹੈਪਰਲਰ ਨੇ 5G ਦੀ ਕੰਮ ਕੀ ਕਰਦੇ ਨੇ ਇੱਕ ਹਮ ਤਾਂ ਇਹ ਕੀ ਕਰਦਾ ਹੈ ਲੈ ਲੈ ਹਾਂ ਫੈਟ ਦੇ ਵਿੱਚ ਕੱਟ ਦੇ ਵਿੱਚ ਇਹ ਵਰਕ ਕਰਦੇ ਨੇ ਇਹ ਕੋਈ ਮਾਈਕਰੋਨ ਦਾ ਨਵਾਂ ਸਾਹ ਨਹੀਂ ਬਿਲਕੁਲ ਬਿਲਕੁਲ ਅੱਜ ਜਿਹੜਾ ਇਹ ਮੋਡਸ ਬ੍ਰੈਂਡਿੰਗ ਦੇ ਸਮਗਲਰ ਨੇ ਯਾਰ ਫਿਰ ਡੱਜ ਵਿੱਚ ਰਹੀ ਹੈ ਉਹੀ ਹੈ ਪੈਸਾ ਖਵਾਉਣਾ ਗਲਤੀ ਨਹੀਂ